ਇੱਕ ਹੈਕਡ ਚੈਨਲ ਖਾਮੋਸ਼ ਹੋ ਸਕਦਾ ਹੈ, ਪਰ ਇੱਕ ਜਾਗਦਾ ਮਨ, ਸੁਚੇਤ ਮਨ ਨੂੰ ਹੈਕ ਨਹੀਂ ਕਰ ਸਕਦੇ। ਹੁਣ ਗੱਲ ਹੋਏਗੀ ਮੇਰੇ ਨਾਮ ਤੇ, GURMINDER SINGH SAMAD ਦੇ ਨਾਮ ਤੇ, ਤੇ ਤੁਸੀਂ ਅੱਜ ਨਵਾਂ ਪੋਡਕਾਸਟ ਇਸ ਚੈਨਲ ਦੇ ਉੱਪਰ ਸੁਣ ਰਹੇ ਹੋ, ਜੋ ਦਸਤਾਵੇਜ਼ਾਂ ਦੀਆਂ ਤਹਿਾਂ, ਸੱਤਾਂ ਤਹਿਾਂ ਦੇ ਹੇਠੋਂ ਵੀ ਪੜ੍ਹ ਸਕਦਾ। ਅੱਜ ਅਸੀਂ ਖੋਲ ਰਹੇ ਹਾਂ ਇੱਕ ਵੱਡੀ ਪਟਾਰੀ, ਜੋ ਇੱਕ ਨਿਯੁਕਤੀ ਦੀ ਨਹੀਂ ਹੈ, ਸਿਰਫ ਪ੍ਰਸ਼ਨਾਂ ਦੀ ਪਟਾਰੀ ਹੈ, ਕਿਉਂਕਿ ਸੱਚ ਦੀ ਖੋਜ ਹੈ ਤੇ ਕਦੇ-ਕਦੇ ਕਾਗਜ਼ਾਂ ਵਿੱਚ ਲੁਕੀ ਮਿਲਦੀ ਹੈ, ਕਦੇ-ਕਦੇ ਖਾਮੋਸ਼ ਗਵਾਹਾਂ ਦੀ ਚੁੱਪੀ ਦੇ ਵਿੱਚ, ਤੇ ਕਦੇ-ਕਦੇ ਸਰਕਾਰਾਂ ਦੀਆਂ ਇਹਨਾਂ ਭ੍ਰਸ਼ਟਾਚਾਰੀ ਗਤੀਵਿਧੀਆਂ ਤੋਂ ਤੰਗ ਆਈਆਂ ਮੱਥੇ ਤੇ ਬਣੀਆਂ ਤਿਉੜੀਆਂ ਦੇ ਵਿੱਚ। ਸਿੱਧੀ professor ਦੀ ਭਰਤੀ ਜਾਂ ਪ੍ਰਸ਼ਾਸਨਿਕ ਬੇਈਮਾਨੀ, ਇੱਕ professor ਦੀ ਨਿਯੁਕਤੀ ਇੱਕ ਆਮ ਜਿਹੀ ਲੱਗਦੀ ਹੈ, ਪਰ ਜਦੋਂ ਤੁਸੀਂ ਨਿਯਮਾਂ ਦੀਆਂ ਪਰਤਾਂ ਤੋਂ ਕਾਗਜ਼ ਚੱਕਦੇ ਹੋ ਤਾਂ ਉੱਥੇ ਇੱਕ ਗੰਭੀਰ ਸਵਾਲ ਬੈਠਾ। ਉਹ ਕਹਿੰਦਾ ਕਿ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਮਾਪਦੰਡਾਂ ਅਤੇ ਯੋਗਤਾ ਦੇ ਮਾਪਦੰਡਾਂ ਨੂੰ ਤਾਕ ਤੇ ਰੱਖ ਕੇ ਇੱਕ ਅਯੋਗ ਉਮੀਦਵਾਰ ਨੂੰ professor ਬਣਾਇਆ ਜਾਂਦਾ। ਕੀ ਇਹ ਸਾਰੀ ਦੀ ਸਾਰੀਆਂ ਆਵਾਜ਼ਾਂ ਸਿਰਫ ਇੱਕ ਸਾਜ਼ਿਸ਼ ਨੇ, ਰਾਜਨੀਤਿਕ ਸਾਜ਼ਿਸ਼ ਨੇ? ਅਸੀਂ ਲਿਆਉਂਦੇ ਆ ਦੋਵੇਂ ਪੱਖ, ਦਸਤਾਵੇਜ਼ ਦੇ ਵਿੱਚ ਦਰਜ ਅਸਲ ਤਾਰੀਖਾਂ ਤੇ ਮੈਡਮ ਮੁਲਤਾਨੀ ਵੱਲੋਂ ਪੇਸ਼ ਕੀਤੀਆਂ ਦਲੀਲਾਂ। ਜੀ ਹਾਂ, ਪੰਜਾਬੀ ਯੂਨੀਵਰਸਿਟੀ ਦੇ ਵਿੱਚ ਡੀਨ ਅਕੈਡਮਿਕ ਮਾਮਲੇ ਡਾਕਟਰ ਨਰਿੰਦਰ ਕੌਰ ਮੁਲਤਾਨੀ ਸਿੱਧੀ ਭਰਤੀ ਹੋਈ professor ਦੀ physiotherapy ਡਿਪਾਰਟਮੈਂਟ ਦੇ ਵਿੱਚ। ਕੀ ਉਹ ਭਰਤੀ ਜਾਇਜ਼ ਸੀ ਦੋ ਹਜ਼ਾਰ ਛੇ ਦੀ ਜਾਂ ਨਾਜਾਇਜ਼ ਸੀ? ਸਵਾਲ ਦਾ ਉੱਤਰ ਹਾਂ ਜਾਂ ਨਾ ਦੇ ਵਿੱਚ ਮਿਲੇਗਾ ਅਖੀਰ ਦੇ ਵਿੱਚ, ਕਿਉਂਕਿ ਅਸੀਂ ਤੱਥਾਂ ਦੀ ਉਹ ਤੋੜ ਮਰੋੜ ਕਰਾਂਗੇ, ਉਹ ਛਾਣ ਪੁਣ ਛਾਣ ਕਰਾਂਗੇ, ਤੋੜ ਮਰੋੜ ਨਹੀਂ ਪੁਣ ਛਾਣ ਕਰਾਂਗੇ ਕਿ ਤਾਂ ਜੋ ਗੱਲ ਸਾਰੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਇੱਕ ਪਾਸੇ ਹੋ ਜਾਊ। ਝੂਠਾ ਕੌਣ, ਸੱਚਾ ਕੌਣ, ਫੈਸਲਾ ਤੁਹਾਡਾ ਹੇਠਾਂ ਤੁਹਾਡੇ ਕਮੈਂਟਸ ਵਿੱਚ ਮਿਲਣਾ ਚਾਹੀਦਾ ਔਰ ਤੁਹਾਡਾ ਸਾਥ ਮਿਲਣਾ ਚਾਹੀਦਾ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ, ਕਿਉਂਕਿ ਪਿਛਲਾ ਚੈਨਲ ਪੰਜਾਬ ਨਾਮਾ ਇਹਨਾਂ ਨੇ ਹੈਕ ਕਰਤਾ। ਕਿਹਨੇ ਕਰਤਾ? ਮੇਰੀ ਗਲਤੀ ਕਰਕੇ ਹੋਇਆ ਜਾਂ ਸਾਡੇ ਖਿਲਾਫ ਸਾਜ਼ਿਸ਼ਾਂ ਕਰਕੇ ਹੋਇਆ? ਕਿਉਂਕਿ YouTube ਮੰਨਦਾ ਹੀ ਨਹੀਂ ਕਿ ਮੈਂ ਉਸ ਚੈਨਲ ਦਾ ਮਾਲਕ ਹਾਂ। ਦੇਖੋ ਕਿੱਡੀ ਵੱਡੀ ਵਿਡੰਬਨਾ ਹੈ, ਹਰ ਚੈਨਲ ਦੇ ਸਾਰੇ ਵੀਡੀਓਜ਼ ਵਿੱਚ ਮੇਰੀ ਸ਼ਕਲ ਦਿਖ ਰਹੀ ਹੈ ਤੇ ਮੈਂ ਉਹਦਾ ਮਾਲਕ ਨਹੀਂ ਹੈਗਾ। ਚਲੋ ਗੱਲ ਸ਼ੁਰੂ ਕਰਦੇ ਹਾਂ। ਪੰਜਾਬ ਦਾ ਪਹਿਲੇ ਹੀ ਗਿਆਰਾਂ ਸੌ ਅਠਵੰਜਾ ਅਸਿਸਟੈਂਟ ਪ੍ਰੋਫੈਸਰਾਂ ਦੀਆਂ ਜਿਹੜੀਆਂ ਭਰਤੀ ਘੁਟਾਲਾ ਹੋਇਆ ਸੀ, ਉਹਦੀ ਸਜ਼ਾ ਭੁਗਤ ਰਿਹਾ। ਇੱਕ ਆਈ ਏ ਐਸ ਅਫਸਰ ਨੇ, ਦੋ ਵਾਈਸ ਚਾਂਸਲਰਾਂ ਨੇ ਤੇ ਉਹ ਡੀ ਪੀ ਆਈ ਦਫ਼ਤਰ ਦੇ ਲੋਟੂ ਟੋਲੇ ਨੇ ਬੈਠ ਕੇ ਪੰਜਾਬ ਦੀ ਜਵਾਨੀ ਨੂੰ ਖਾਧਾ।
ਕਿਸ ਨੇ ਪੇਪਰ ਲੀਕ ਕੀਤੇ, ਕਿਸ ਨੇ ਪੇਪਰ ਲੀਕ ਕਰਵਾਏ ਤੇ ਕਿਹਨਾਂ ਨੇ ਉਹਨਾਂ ਦੇ ਉੱਤੇ ਕੰਬਲ ਪਾਏ, ਇਹ ਗੱਲਾਂ ਕਿਸੇ ਤੋਂ ਲੁਕੀਆਂ ਥੋੜੀ ਹੋਈ ਨੇ। ਐਵੇਂ ਹਾਈ ਕੋਰਟ ਨੇ ਨਹੀਂ ਰੱਦ ਕੀਤੀ ਤੇ ਐਵੇਂ ਸੁਪਰੀਮ ਕੋਰਟ ਨੇ ਨਹੀਂ ਰੱਦ ਕੀਤੀ। ਪਰ ਜੋ ਵੀ ਹੋਇਆ ਉਹਨਾਂ ਬੱਚਿਆਂ ਨਾਲ ਮਾੜਾ ਹੋਇਆ, ਅਸੀਂ ਉਹਨਾਂ ਦੇ ਨਾਲ ਇਤਫਾਕ ਰੱਖਦੇ ਹਾਂ। ਪੰਜਾਬੀ ਯੂਨੀਵਰਸਿਟੀ ਵਿੱਚ ਡੀਨ ਅਕੈਡਮਿਕ ਮਾਮਲੇ ਤੇ ਤੈਨਾਤ ਡਾਕਟਰ ਨਰਿੰਦਰ ਕੌਰ ਮੁਲਤਾਨੀ ਦੀ ਸਿੱਧੀ professor ਦੀ ਨਿਯੁਕਤੀ ਦਾ ਮਾਮਲਾ ਸਾਹਮਣੇ ਆਇਆ, ਜੋ ਬਹੁਤ ਸੰਗੀਨ ਲੱਗਦਾ ਹੈ, ਕਿਉਂਕਿ ਗਿਆਰਾਂ ਸੌ ਅਠਵੰਜਾ ਦੇ ਵਿੱਚ ਜਿਹੜੀਆਂ ਘਾਟਾਂ ਰਹਿ ਗਈਆਂ ਨੇ ਉਹ ਤਾਂ ਦਿਖ ਰਹੀਆਂ ਨੇ, ਪਰ ਜਿਹੜੀਆਂ ਪਹਿਲਾਂ ਨਿਯੁਕਤੀਆਂ ਹੋਈਆਂ ਨੇ ਅਸੀਂ ਫਿਰ ਉਹਨਾਂ ਨੂੰ ਥੋੜੀ ਛੱਡਾਂਗੇ। ਜੇ ਗਿਆਰਾਂ ਸੌ ਅਠਵੰਜਾ ਨਹੀਂ ਤਾਂ ਫਿਰ ਕੋਈ ਵੀ ਨਹੀਂ। ਦੇਖਣ ਨੂੰ ਸਭ ਨਾਰਮਲ ਲੱਗਦਾ ਕਿ ਪਰ ਜਦੋਂ ਕਾਗਜ਼ ਪਲਟੇ ਤਾਂ ਸਾਹ ਰੁਕ ਗਏ, ਜਿੱਥੇ ਨਿਯਮਾਂ ਨੂੰ ਚੁਟਕਲਿਆਂ ਵਾਂਗ ਬਦਲ ਦਿੱਤਾ ਗਿਆ। ਅਸੀਂ ਮੈਡਮ ਨੂੰ ਆਪਣਾ ਪੱਖ ਰੱਖਣ ਦਾ ਪੂਰਾ ਮੌਕਾ ਦਿੱਤਾ ਹੈ। ਇਹ ਨਹੀਂ ਹੈ ਕਿ ਮੈਡਮ ਨੂੰ ਪੁੱਛੇ ਬਿਨਾਂ ਸਟੋਰੀ ਚਲਾ ਦਿੱਤੀ ਹੈ। ਮੈਡਮ ਨੂੰ ਪਤਾ ਕਿ ਵੀਡੀਓ ਆਉਣ ਵਾਲਾ ਹੈ ਤੇ ਉਹਨਾਂ ਨੇ ਆਪਣੇ ਸਬਮਿਸ਼ਨ ਦਿੱਤੀ ਹੈ, ਉਹਦੀ ਗੱਲ ਵੀ ਕਰਾਂਗੇ ਸਬਮਿਸ਼ਨ ਕੀ ਦਿੱਤੀ ਹੈ। ਹੁਣ ਤੁਸੀਂ ਮੁਲਤਾਨੀ ਦਲੀਲਾਂ ਤੇ ਅਸਲ ਦਸਤਾਵੇਜ਼ ਦੀਆਂ ਪਰਤਾਂ ਦੋਨੋਂ ਤੁਹਾਡੇ ਸਾਹਮਣੇ ਰੱਖ ਰਹੇ ਹਾਂ, ਕਿਉਂਕਿ ਇਸ ਵੀਡੀਓ ਨੂੰ ਬਣਾਉਣ ਦਾ ਕੇਵਲ ਤੇ ਕੇਵਲ ਮੰਤਵ ਇੱਕੋ ਹੀ ਹੈ ਕਿ ਡਾਕਟਰ ਨਰਿੰਦਰ ਕੌਰ ਮੁਲਤਾਨੀ, ਜਿਸ ਨੂੰ ਦੋ ਹਜ਼ਾਰ ਛੇ ਦੇ ਵਿੱਚ Punjabi University Patiala ਦੇ ਵਿੱਚ ਬਤੌਰ professor physiotherapy ਵਿਭਾਗ ਦੀ ਪੋਸਟ ਤੇ ਲਈ ਲਾਇਆ ਗਿਆ, ਕਿ ਉਹ ਯੋਗ ਸਨ ਜਾਂ ਨਹੀਂ ਯੋਗ ਸਨ। ਤੁਲਨਾਤਮਕ ਵਿਵਰਣ ਨੇ ਦੋ ਪੱਖ ਦੇ। ਪਹਿਲਾਂ ਆਪਾਂ ਮੈਡਮ ਦੀ ਗੱਲ ਕਰਦੇ ਹਾਂ। ਯੋਗਤਾ ਹੈਗੀ ਆ ਬੀਪੀਟੀ ਉੱਨੀ ਸੌ ਸਤਾਸੀ ਵਿੱਚ ਬੜੌਦਾ ਤੋਂ, ਐਮਪੀਟੀ ਉੱਨੀ ਸੌ ਅਠਾਨਵੇਂ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ, ਅਨੁਭਵ ਦੋ ਹਜ਼ਾਰ ਛੇ ਤੱਕ ਦਾ, ਲਾਇਲਪੁਰ ਖਾਲਸਾ ਕਾਲਜ ਜਲੰਧਰ ਪੰਜ ਛੇ ਛੇ ਸਾਲ ਅੱਠ ਮਹੀਨੇ ਤੇ ਐਮਐਮ ਇੰਸਟੀਚਿਊਟ ਮੁਲਾਣਾ ਪੂਰੇ ਇੱਕ ਸਾਲ, ਕੁੱਲ ਸੱਤ ਸਾਲ ਅੱਠ ਮਹੀਨੇ। ਘੱਟੋ ਘੱਟ ਦਸ ਸਾਲ ਦੀ ਪੋਸਟ ਗ੍ਰੈਜੂਏਸ਼ਨ ਚਾਹੀਦੀ ਆ ਯੂਜੀਸੀ ਦੇ ਲਈ। ਇਹ ਦੋ ਹਜ਼ਾਰ ਛੇ ਦੇ ਵਿੱਚ ਨਿਯਮ ਸਨ, ਦੋ ਹਜ਼ਾਰ ਛੇ ਵਿੱਚ ਯੂਜੀਸੀ ਦੇ ਨਿਯਮ ਸਨ ਇਹ। ਮੈਡਮ ਦੀ ਅੱਠ ਸਾਲ, ਸੱਤ ਸਾਲ ਅੱਠ ਮਹੀਨੇ ਤੇ ਜਿਹੜੀ ਇਹ ਪੋਸਟ ਕੱਢੀ ਗਈ ਸੀ ਯੂਨੀਵਰਸਿਟੀ ਵੱਲੋਂ, ਉਹਦੇ ਵਿੱਚ ਲਿਖਿਆ ਗਿਆ ਸੀ ਕਿ ਆਈ ਏ ਪੀ ਦੇ ਨਿਯਮ ਲਾਗੂ ਹੁੰਦੇ ਨੇ, ਤੇ ਆਈ ਏ ਪੀ ਦੇ ਨਿਯਮ ਵੀ ਜਿਹੜੇ ਲਾਗੂ ਹੋਏ ਨੇ ਉਹ ਨੌ ਸਾਲ ਚਾਹੀਦੇ ਨੇ, ਪਰ ਉਹਦੇ ਵਿੱਚ ਇੱਕ ਸਾਲ ਤੇ ਚਾਰ ਮਹੀਨੇ ਘੱਟ ਨੇ। ਯੂਜੀਸੀ ਨੂੰ ਟੰਗਤਾ ਛਿੱਕੇ, ਆਈ ਏ ਪੀ ਰੱਖ ਲਈ ਥਾਲ ਵਿੱਚ। ਇਹ ਨਾ ਕੋਈ ਸਟੈਚੂਟਰੀ ਬਾਡੀ ਹੈ, ਨਾ ਕੋਈ ਸਰਕਾਰੀ ਇਹ ਉਹ ਹੈਗੀ ਆ ਦਫ਼ਤਰ ਹੈਗਾ। ਇਹ ਤਾਂ ਇੱਕ ਕਾਨੂੰਨਨ ਤੌਰ ਦੇ ਉੱਪਰ ਇੱਕ ਰਜਿਸਟਰਡ ਐਸੋਸੀਏਸ਼ਨ ਆ, ਰਜਿਸਟਰਡ ਐਸੋਸੀਏਸ਼ਨ ਜਿਹਦਾ ਕਾਨੂੰਨਨ ਕੋਈ ਦਰਜਾ ਹੀ ਨਹੀਂ ਹੈਗਾ।
ਮੈਡਮ ਬੀਪੀਟੀ, ਐਮਪੀਟੀ, ਪੀਐਚਡੀ ਹੋ ਗਏ, ਨੌ ਸਾਲ ਦਾ ਕਲੀਨਿਕਲ ਤੇ ਟੀਚਿੰਗ ਮਿਲਾ ਕੇ ਕਹਿੰਦੇ ਮੇਰਾ ਤਜਰਬਾ ਵੀ ਹੈਗਾ। ਤੇ ਮੈਡਮ ਕਹਿੰਦੇ ਨੇ ਕਿ physiotherapy ਲਈ ਦੋ ਹਜ਼ਾਰ ਇੱਕੀ ਤੋਂ ਪਹਿਲਾਂ ਕੋਈ ਕਾਨੂੰਨੀ ਰੈਗੂਲੇਟਰੀ ਨਹੀਂ ਸੀ। ਮਤਲਬ ਫੇਰ ਤਾਂ ਮੈਡਮ ਆਪਣਾ ਅੱਠ ਸਾਲ ਵੀ ਕਿਉਂ, ਫਿਰ ਤਾਂ ਚਾਰ ਸਾਲ ਵਾਲੇ ਨੂੰ ਵੀ professor ਸਿੱਧਾ ਲਾਇਆ ਜਾ ਸਕਦਾ ਸੀ। ਜੇਕਰ ਤੁਹਾਡੀ ਗੱਲ ਇਹ ਆ ਕਿ ਉਦੋਂ ਕੋਈ ਰੈਗੂਲੇਸ਼ਨ ਨਹੀਂ ਸੀ, ਤੇ ਮਤਲਬ ਕਿ ਕਿਸੇ ਨੂੰ ਵੀ ਰੱਖ ਲਓ ਵੀ ਜੀ ਇਹਨੇ physiotherapy ਕਰ ਲਈ, ਆਪਣੀ ਐਮਪੀਟੀ ਇੱਕ ਸਾਲ ਪੜਾਇਆ, ਚਲੋ ਜੀ ਸਿੱਧਾ professor ਲਾ ਦਿਓ। ਇਹ ਤਾਂ ਇਹੀ ਗੱਲ ਹੋ ਗਈ ਨਾ। ਸੋ ਨਿਯਮ ਐਨ ਸੀ ਏ ਐਚ ਪੀ ਲੱਗੀ ਹੈ, ਉਹਦੇ ਨਿਯਮ ਲਾਗੂ ਹੋ ਚੁੱਕੇ ਨੇ ਤੇ ਉਹ ਵੀ ਸਾਰੇ ਉਵੇਂ ਹੀ ਨੇ ਜਿਵੇਂ ਯੂਜੀਸੀ ਦੇ ਨਿਯਮ ਨੇ। ਮੈਡਮ ਕਹਿੰਦੇ ਨੇ ਮੇਰੇ ਤੋਂ ਵੱਡਾ ਕੋਈ professor ਨਹੀਂ physiotherapy ਦੇ ਵਿੱਚ ਪੰਜਾਬ ਦੇ ਵਿੱਚ, ਮੇਰੇ ਖਿਲਾਫ ਰਾਜਨੀਤਿਕ ਸਾਜ਼ਿਸ਼ ਹੋ ਰਹੀ ਹੈ। ਆਪਾਂ ਦੇਖ ਲੈਂਦੇ ਹਾਂ ਕਿੱਡੀ ਕੁ ਸਾਜ਼ਿਸ਼ ਹੋ ਰਹੀ ਹੈ। ਪੰਜਾਬੀ ਯੂਨੀਵਰਸਿਟੀ ਨੇ ਦੋ ਹਜ਼ਾਰ ਛੇ ਦੇ ਵਿੱਚ ਯੋਗਤਾ ਰੱਖੀ ਨੌ ਸਾਲ ਆਈ ਏ ਪੀ ਦੇ ਅਨੁਸਾਰ। ਆਈ ਏ ਪੀ ਨੌ ਸਾਲ ਮੰਗਦੀ ਹੈ, ਇਹ ਲਾਗੂ ਹੁੰਦਾ। ਯੂਜੀਸੀ ਕਹਿ ਰਹੀ ਆ ਦਸ ਸਾਲ ਅਧਿਆਪਨ, professor ਦੀ ਨੌਕਰੀ ਆ, professor ਦੀ ਨੌਕਰੀ ਆ, ਕੋਈ ਟੈਕਨੀਕਲ ਅਸਿਸਟੈਂਟ ਦੀ ਨੌਕਰੀ ਨਹੀਂ ਕਿ ਦੋ ਸਾਲ ਦੇ ਤਜਰਬੇ ਵਾਲਾ ਬੰਦਾ ਆ ਸਕਦਾ। professor ਦੀ ਨੌਕਰੀ, ਸਿੱਧੇ professor ਦੀ ਨੌਕਰੀ, ਦਸ ਸਾਲ ਘੱਟੋ ਘੱਟ ਅਧਿਆਪਨ ਜਾਂ research, P H D, research guidance, ਇਹ ਲੱਗੇ ਹੀ ਨਹੀਂ ਜੀ, ਲਾਗੂ ਨਹੀਂ ਹੁੰਦਾ ਸਾਡੇ ਤੇ। ਬਾਬਾ ਫਰੀਦ ਯੂਨੀਵਰਸਿਟੀ ਕਹਿੰਦੇ ਜੀ, ਮੁਲਤਾਨੀ ਮੈਡਮ ਹਵਾਲਾ ਦਿੰਦੇ ਨੇ, ਉਹਨਾਂ ਨੇ ਛੇ ਸਾਲ ਹੀ ਰੱਖ ਰੱਖੀ ਆ। ਉਹੀ ਗੱਲ ਆ ਗਈ ਨਾ ਕਿ ਇਹਨਾਂ ਨੇ ਆਈਏਪੀ ਵਾਲਿਆਂ ਨੇ ਨੌ ਸਾਲ ਰੱਖ ਲਈ ਤੇ ਬਾਬਾ ਫਰੀਦ ਨੇ ਛੇ ਸਾਲ ਰੱਖ ਲਈ। ਉਹ ਮੈਂ ਕਹਿੰਦਾ ਦੋ ਸਾਲ ਵੀ ਰੱਖ ਲਓ ਯਾਰ। ਪੰਜਾਬੀ ਯੂਨੀਵਰਸਿਟੀ ਦੇ ਵਿੱਚ ਬਾਬਾ ਫਰੀਦ ਥੋੜੀ ਲਾਗੂ ਹੁੰਦਾ, ਪੰਜਾਬੀ ਯੂਨੀਵਰਸਿਟੀ ਵਿੱਚ ਯੂਜੀਸੀ ਲਾਗੂ ਹੁੰਦੀ ਹੈ। ਜਦੋਂ ਯੂਜੀਸੀ ਤੋਂ ਬਿਨਾ ਜਿਵੇਂ ਟੈਕਨੀਕਲ ਐਜੂਕੇਸ਼ਨ ਪੜ੍ਹਾਉਣ ਵਾਲੇ ਯੂਈ ਦੇ ਵਿੱਚ ਆਉਂਦੇ ਨੇ, ਉੱਥੇ ਯੂਜੀਸੀ ਨਹੀਂ ਲਾਗੂ ਹੁੰਦੀ, ਉੱਥੇ A I C T E ਲਾਗੂ ਹੁੰਦੀ ਹੈ। ਲੇਕਿਨ ਜੇ ਕੋਈ ਇਹੋ ਜਿਹੀ ਯੋਗਤਾ ਹੈ ਜਿੱਥੇ A I C T E ਲਾਗੂ ਨਹੀਂ ਹੁੰਦੀ ਤੇ ਉਹ ਜਿਹੜੀ ਸਬਜੈਕਟ ਹੈਗਾ ਉਹਦੀ ਕੋਈ ਸੈਚੂਰੇਟਰੀ ਬਾਡੀ ਨਹੀਂ ਹੈਗੀ, ਤਾਂ ਫਿਰ ਯੂਜੀਸੀ ਵਾਲੇ ਲਾਗੂ ਹੁੰਦੇ ਨੇ। ਇਹ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਹੈਗਾ। ਪਰ ਗੱਲ ਉਹੀ ਆ ਜਾਂਦੀ ਹੈ ਨਾ ਕਿ ਮੈਡਮ ਦੇ ਅਨੁਭਵ ਦੀ ਘਾਟ ਹੈਗੀ ਆ, ਇੱਕ ਸਾਲ ਚਾਰ ਮਹੀਨੇ। ਉਹ ਕਹਿੰਦੇ ਕਲੀਨਿਕਲ ਅਨੁਭਵ ਵੀ ਜੋੜਿਆ ਗਿਆ। ਕਲੀਨਿਕਲ ਅਨੁਭਵ ਕਲੀਨਿਕਲ ਅਨੁਭਵ ਐਮਪੀਟੀ ਦੀ ਡਿਗਰੀ ਤੋਂ ਬਾਅਦ ਹੀ ਬਣੂਗਾ ਤੁਹਾਡੇ ਕੋਲੇ। ਐਮਪੀਟੀ ਤੁਸੀਂ ਅਠਾਨਵੇਂ ਚ ਪੂਰੀ ਕਰ ਰਹੇ ਹੋ, ਤੁਸੀਂ ਯੂਜੀਸੀ ਦੇ ਨਿਯਮ ਛਿੱਕੇ ਤੇ ਟੰਗ ਤੇ, ਤੇ ਫੇਰ ਕਹਿ ਰਹੇ ਹੋ ਕਿ ਤੁਹਾਡਾ ਅਨੁਭਵ ਵੀ ਘੱਟ ਹੈ। ਸਰਟੀਫਿਕੇਟਾਂ ਦੀ ਗਲਤ ਜਿਹੜੀ ਮੈਡਮ ਹੈਗੀ ਆ, ਸ਼ਾਇਦ ਮੈਨੂੰ ਲੱਗਦਾ ਵੀ ਕੋਈ ਗੜਬੜ ਲੱਗਦੀ ਹੈ, ਪ੍ਰੋਪਰ ਉਹਨਾਂ ਨੂੰ ਸਮਝ ਨਹੀਂ ਆ ਰਹੀ, ਕਿਉਂਕਿ ਯੂਨੀਵਰਸਿਟੀ ਨੇ ਘੱਟ ਮਾਪਦੰਡ ਲਾਗੂ ਕੀਤੇ, ਵਿਭਾਗ ਦੀ ਸਿਫਾਰਿਸ਼ ਅਨੁਸਾਰ ਮੈਡਮ ਦੀ ਨਿਯੁਕਤੀ ਹੋਈ ਆ। ਹੁਣ ਉਸ ਵੇਲੇ physiotherapy ਡਿਪਾਰਟਮੈਂਟ 'ਚ ਕੌਣ ਮੁਖੀ ਸੀ ਜਿਹਨੇ ਇਹ ਸਾਰਾ ਕੁਝ ਬਣਾਇਆ? ਇਹ ਤਾਂ ਸਿੱਧਾ ਸਿੱਧਾ ਪੋਲੀਟੀਕਲ ਪੋਸਟ ਲੱਗਦੀ ਹੈਗੀ ਆ। ਉੱਨੀ ਸੌ ਸਤਾਸੀ 'ਚ ਬੀਪੀਟੀ, ਉੱਨੀ ਸੌ ਅਠਾਨਵੇਂ ਦੇ ਵਿੱਚ ਐਮਪੀਟੀ, ਮਤਲਬ ਸਤਾਸੀ ਤੋਂ ਅਠਾਨਵੇਂ, ਗਿਆਰਾਂ ਸਾਲ ਦਾ ਫਰਕ।
ਅਠਾਨਵੇਂ ਤੋਂ ਦੋ ਹਜ਼ਾਰ ਪੰਜ ਲਾਇਰਪੁਰ ਖਾਲਸਾ ਕਾਲਜ ਦੇ ਵਿੱਚ ਤੁਸੀਂ ਐਚ ਓ ਡੀ ਲੱਗਦੇ ਹੋ, ਦੋ ਹਜ਼ਾਰ ਪੰਜ ਦੇ ਵਿੱਚ ਤੁਸੀਂ ਲੱਗਦੇ ਹੋ ਆਪਣਾ professor, ਪੰਜਾਬੀ ਯੂਨੀਵਰਸਿਟੀ ਵਿੱਚ ਤੁਹਾਡੀ ਅਰਜ਼ੀ ਲੱਗਦੀ ਆ, ਸਤਾਰਾਂ ਮਈ ਨੂੰ ਵਿਗਿਆਪਨ ਜਾਰੀ ਹੁੰਦਾ ਤੇ ਫਿਰ ਤੁਹਾਨੂੰ ਰੱਖ ਲਿਆ ਜਾਂਦਾ। ਹੁਣ ਮੈਡਮ ਯੂ ਜੀ ਸੀ ਨਿਯਮਾਂ ਦੇ ਅਨੁਸਾਰ ਯੋਗ ਨੇ, ਆਈ ਏ ਪੀ ਦੇ ਨਿਯਮਾਂ ਦੇ ਅਨੁਸਾਰ ਵੀ ਯੋਗ ਨੇ, ਤੇ ਯੂਨੀਵਰਸਿਟੀ ਦੇ ਵਿੱਚ ਆਈ ਏ ਪੀ ਨਿਯਮ ਕਿਹਨੇ ਲਾਗੂ ਕਰਤੇ, ਇਹ ਸਭ ਤੋਂ ਵੱਡੇ ਸਵਾਲ ਹੁੰਦੇ ਨੇ। ਫਿਰ ਮੈਡਮ ਕਹਿੰਦੇ ਮੇਰੀ ਰਾਜਨੀਤਿਕ ਵਿਰੋਧਤਾ ਹੋ ਰਹੀ ਹੈ, ਪਰ ਆਈ ਏ ਪੀ ਦੀ ਨਿਯਮ ਬਿਨਾਂ ਰਾਜਨੀਤਿਕ ਬੈਕਅਪ ਦੇ ਕਿਵੇਂ ਲਾਗੂ ਹੋ ਸਕਦੇ ਨੇ? ਇਹ ਇੱਕ ਵਿਅਕਤੀ ਦਾ ਨਹੀਂ, ਇੱਕ ਸੰਸਥਾ ਦਾ ਭ੍ਰਿਸ਼ਟਾਚਾਰਕ ਮਾਮਲਾ। ਯੂ ਜੀ ਸੀ ਦੇ ਨਿਯਮਾਂ ਅਨੁਸਾਰ ਮੈਡਮ ਯੋਗ ਨੇ, ਆਈ ਏ ਪੀ ਦੇ ਮਾਪਦੰਡਾਂ ਦੇ ਅਨੁਸਾਰ ਵੀ ਘਾਟ ਹੈਗੀ ਆ। ਹੁਣ ਤੁਸੀਂ ਇਹ ਦੱਸੋ ਵੀ ਫਿਰ ਰਹਿ ਕੀ ਗਿਆ? ਸਿੰਡੀਕੇਟ ਵਿੱਚ ਨਹੀਂ ਆਉਂਦੀ ਇਹਦੇ, ਜਿਨ੍ਹਾਂ ਨੇ ਭਰਤੀ ਪ੍ਰਕਿਰਿਆ ਮਨਜ਼ੂਰ ਕੀਤੀ? ਸਿਲੈਕਸ਼ਨ ਕਮੇਟੀ ਵਿੱਚ ਨਹੀਂ ਆਉਂਦੀ ਇਹਨਾਂ, ਜਿਨ੍ਹਾਂ ਨੇ ਆਈ ਏ ਪੀ ਮਾਪਦੰਡਾਂ ਦੇ ਆਧਾਰਿਤ ਮਾਪਦੰਡ ਬਣਾਏ? ਤੇ ਜਿਹੜੇ ਉਹ ਰਜਿਸਟਰਾਰ ਬ੍ਰਾਂਚ ਵਾਲੇ ਨੇ, ਜਿਨ੍ਹਾਂ ਨੇ ਐਲੀਜੀਬਿਲਟੀ ਚੈੱਕ ਕਰਨੀ ਸੀ, ਉਹਨਾਂ ਨੂੰ ਦਿਖਦਾ ਨਹੀਂ ਹੈਗਾ ਕਿ ਇੱਥੇ ਯੂ ਜੀ ਸੀ ਦੇ ਨਿਯਮ ਲਾਗੂ ਹੋਣਗੇ ਲਾਗੂ ਹੋਣਗੇ ਆਈ ਏ ਪੀ ਦੇ ਤਾਂ ਕੋਈ ਔਕਾਤ ਹੀ ਨਹੀਂ ਬਣਦੀ ਹੈਗੀ। ਪਰ ਉਹਨਾਂ ਨੇ ਉਮੀਦਵਾਰ ਨੂੰ ਇੰਟਰਵਿਊ ਲਈ ਅੱਗੇ ਭੇਜ ਦਿੱਤਾ ਗਿਆ। ਜਿਹੜੇ ਸਬਜੈਕਟ ਐਕਸਪਰਟ ਆਏ ਸੀ, ਉਹ ਵੀ ਚੁੱਪ ਬੈਠੇ ਰਹੇ ਨੇ। ਵਾਈਸ ਚਾਂਸਲਰ ਤੇ ਰਜਿਸਟਰਾਰ, ਜਿਨ੍ਹਾਂ ਨੇ ਚੋਣ ਕਮੇਟੀ ਦੀ ਰਚਨਾ ਕੀਤੀ ਤੇ ਅੰਤਮ ਸਿੱਟਾ ਮਨਜ਼ੂਰ ਕਰਤਾ। ਸਵਾਲ ਸਾਫ਼-ਸਾਫ਼, ਜਵਾਬ ਸਾਫ਼ ਦਿਖ ਰਹੇ ਨੇ ਕਿ ਇਹ ਜਿਹੜੀ ਸਿੱਧੀ professor ਦੀ ਭਰਤੀ ਹੈ, ਇਹ ਕਿਸੇ ਕਮੇਟੀ ਦੀ ਲਾਪਰਵਾਹੀ ਨਹੀਂ ਹੈਗੀ, ਇਹ ਇੱਕ ਪਲਾਨਡ ਯੋਜਨਾ ਇੱਕ ਸੌ ਵੀਹ ਬੀ ਆ, ਕੱਲੀ ਚਾਰ ਸੌ ਵੀਹ ਨਹੀਂ ਹੈਗੀ। ਤੇ ਡਾਕਟਰ ਮੁਲਤਾਨੀ, ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਸਿਫਾਰਿਸ਼ ਦਬਾਅ ਹੇਠ ਤੁਹਾਨੂੰ ਬਦਨਾਮ ਕੀਤਾ ਜਾ ਰਿਹਾ, ਰਾਜਨੀਤਿਕ ਦਬਾਅ ਹੇਠ ਤੁਹਾਨੂੰ ਬਦਨਾਮ ਕੀਤਾ ਜਾ ਰਿਹਾ? ਤੁਸੀਂ ਤਾਂ ਇੰਟਰਵਿਊ ਦੇ ਕਮਰੇ ਤੱਕ ਕਿਵੇਂ ਪਹੁੰਚੇ, ਇਹ ਦੱਸੋ। ਪਤਾ ਲੱਗਿਆ ਕਹਿੰਦੇ ਇੱਕ ਚਿੱਟੀ ਚੁੰਨੀ ਵਾਲੀ ਬੀਬੀ ਸਿਰ ਢੱਕ ਕੇ ਤੁਹਾਨੂੰ ਛੱਡ ਕੇ ਆਈ ਸੀ ਉੱਥੇ ਤੱਕ। ਕੀ ਇਹ ਗੱਲ ਝੂਠ ਹੈ? ਹੁਣ ਸਿਰਫ ਇਹ ਆ ਕਿ ਐਡੀ ਵੱਡੀ ਗੱਲ ਤੁਹਾਡੇ ਸਾਹਮਣੇ ਹੈ। ਹੁਣ ਕੀ ਤੁਹਾਨੂੰ ਲੱਗਦਾ ਕਿ ਮੈਡਮ ਐਲੀਜੀਬਲ ਆ, ਹਾਂ ਜਾਂ ਨਾ? ਮੇਰੇ ਹਿਸਾਬ ਨਾਲ ਤਾਂ ਨਾ। ਤੁਸੀਂ ਦੱਸ ਦਿਓ ਕਿਹੜੇ ਹਿਸਾਬ ਨਾਲ ਹਾਂ ਹੈਗੀ ਆ ਜਾਂ ਹੈਗੀ ਆ। ਸੋ ਇਸ ਤੋਂ ਇਲਾਵਾ ਹੁਣ ਅਸੀਂ ਚੀਫ ਸਿਕਿਉਰਿਟੀ ਆਫੀਸਰ ਦੀ ਵੀ ਗੱਲ ਕਰਨੀ ਆ ਅਗਲੇ ਐਪੀਸੋਡ ਦੇ ਵਿੱਚ, ਵਿਸਲ ਬਲੋਅਰ ਨੂੰ ਉਹਨੇ ਕਿਵੇਂ ਫਸਾਇਆ, ਹੋਰ ਕਿਸ ਤਰੀਕੇ ਦਾ ਕੰਮ ਹੋਇਆ ਹੈਗਾ, ਤੇ ਜਿਹੜੀਆਂ ਹੋਰ ਨਿਯੁਕਤੀਆਂ ਦੀਆਂ ਫਾਈਲਾਂ ਸਾਡੇ ਕੋਲੇ ਆ ਚੁੱਕੀਆਂ ਨੇ, ਜਿਹੜੇ ਉਹ ਤੁਹਾਡੇ ਐਸ ਆਪਣੇ ਰਨਿੰਗ ਟਰਫ ਬਣੇ ਨੇ, ਉਹਨਾਂ ਵਿੱਚ ਘਪਲੇ ਹੋਏ ਨੇ ਕਰੋੜਾਂ ਰੁਪਏ ਦੇ, ਉਹ ਕਿਹੜਾ ਅਸੀਂ ਛੱਡ ਦਾਂਗੇ। ਡਾਇਰੈਕਟਰ ਸਪੋਰਟਸ ਦੀ ਵੀ ਇੱਕ ਨਿਯੁਕਤੀ ਕਹਿੰਦੇ ਗਲਤ ਹੋਈ ਵੀ ਆ, ਉਹਦੇ ਤੇ ਵੀ ਗੱਲ ਕਰਾਂਗੇ, ਉਹ ਵੀ ਐਂ ਜਾਲੀ ਸਰਟੀਫਿਕੇਟ ਲਾ ਕੇ ਬਣੇ ਹੋਏ ਨੇ। ਈ ਐਮ ਐਮ ਆਰ ਸੀ ਦਾ ਵੀ ਇੱਕ ਡਾਇਰੈਕਟਰ ਬੈਠਾ ਹੈਗਾ ਉੱਥੇ, ਅੰਮੀ ਜੀ, ਉਹ ਵੀ ਬਿਨਾਂ ਘਾਟ ਜਿਹੜੀ ਹੈਗੀ ਆ ਤਜਰਬੇ ਦੀ, ਉਹ ਵੀ ਉਹ ਤੋਂ ਬਿਨਾਂ ਬੈਠਾ। ਵਾਈਸ ਚਾਂਸਲਰ ਜਗਦੀਪ ਸਿੰਘ ਮੈਨੂੰ ਲੱਗਦਾ ਯੂਨੀਵਰਸਿਟੀ ਵਿੱਚ ਜਿੱਦੇ ਦਾ ਆਇਆ ਹੋਊ, ਐਂ ਮੱਥਾ ਫੜੀ ਬੈਠਾ ਹੋਣਾ।
ਵੀ ਕਿੱਥੇ ਫਸ ਗਿਆ ਯਾਰ, ਇਹ ਤਾਂ ਥੋਰ ਦਾ ਜੰਗਲ ਆ, ਕਿਸੇ ਪਾਸੇ ਸੱਚਾਈ ਦਿਖਦੀ ਨਹੀਂ ਹੈਗੀ, ਜਿੱਥੇ ਡਿਗਰੀਆਂ ਨਕਲੀ, ਤਜਰਬੇ ਨਕਲੀ, ਸਿਫਾਰਸ਼ਾਂ ਹੀ ਸਿਫਾਰਸ਼ਾਂ ਚੱਲ ਰਹੀਆਂ ਨੇ। ਕੋਈ ਨਾ ਟੈਨਸ਼ਨ ਨਾ ਲਓ, ਅਸੀਂ ਕੱਲੇ ਕੱਲੇ ਦਾ ਨਾਮ, ਕੱਲੇ ਕੱਲੇ ਦਾ ਵੀਡੀਓ ਬਣਾ ਕੇ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ, ਪਰ ਤੁਸੀਂ ਸਾਡੇ ਨਾਲ ਜੁੜੇ ਰਹੋ, ਕਿਤੇ ਜਾਇਓ ਨਾ। ਗੁਰਮਿੰਦਰ ਸਿੰਘ ਸਮਦ ਨੂੰ ਇਜਾਜ਼ਤ ਦਿਓ। ਅਸੀਂ ਫੇਮ ਲਈ ਨਹੀਂ, ਅਸੀਂ ਸਿਰਫ ਸੱਚਾਈ ਲਈ ਲੜ ਰਹੇ ਹਾਂ। ਜ਼ਿੰਦਾਬਾਦ।